ਲਓ ਵੀ ਆਪਾਂ ਪਹੁੰਚ ਗਏ ਹੁਣ ਖੰਨੇ। ਖੰਨੇ ਮਤਲਬ ਪਾਰਕਿੰਗ 'ਚ, ਬਾਜ਼ਾਰ 'ਚ। ਦੋ ਬੰਦੇ ਆਪਾਂ ਹੋਰੇ ਰਸਤੇ ਪਾਤੇ, ਦੋ ਬੰਦੇ ਆਪਾਂ ਹੋਰੇ ਰਸਤੇ ਪਾਤੇ, ਅਸੀਂ ਦੋ ਪਹੁੰਚ ਗਏ।
ਅਸੀਂ ਤਾਂ ਪਹੁੰਚ ਗਏ।
ਉਹ ਪਤਾ ਨਹੀਂ ਉਹਨਾਂ ਨੂੰ ਇਦਾਂ ਦੀ ਵੀ ਅਸੀਂ ਪਹਿਲਾਂ ਪਹੁੰਚ ਜਾਂਗੇ, ਪਰ ਪਹੁੰਚ ਅਸੀਂ ਗਏ। ਉਹਨਾਂ ਨੂੰ ਜਾਮ ਮਿਲ ਗਿਆ ਨਾ ਥੱਲੇ ਦੀ।
ਥੱਲੇ ਹੀ ਜਾਮ।
ਹਾਂ, ਤੇ ਪਹੁੰਚਦੇ ਨੇ। ਇੱਕ ਬੰਦਾ ਬਿਮਾਰ ਵੀ ਆ, ਉਹਨੂੰ ਪਹਿਲਾਂ ਦਵਾਈ ਦਵਾਉਣੀ ਆ ਤੇ ਫਿਰ ਮਿਲਦੇ ਆ ਤੁਹਾਨੂੰ ਅੱਗੇ, ਦਿਖਾਉਂਦੇ ਆ ਅੱਜ ਖੰਨੇ ਦਾ ਬਾਜ਼ਾਰ।
ਸ਼ਾਪਿੰਗ ਦੇ ਵਿੱਚ ਅੱਜ ਮੈਂ ਖਰੀਦਦਾਰੀ ਕਰਨੀ ਹੈ। ਇਹਨਾਂ ਨੇ ਤਾਂ ਇਹਨਾਂ ਨੇ ਤਾਂ ਸਾਰਾ ਮਹੀਨਾ ਖਰੀਦ ਲਈ ਆ।
ਬਲੌਗ ਵਾਲਾ ਬਲੌਗ ਵਾਲਾ ਅੱਜ ਮੇਰੇ ਤੇ ਆ, ਬਲੌਗ ਵਾਲਾ ਅੱਜ ਮੇਰੇ ਤੇ ਆ ਜ਼ਿੰਮੇਵਾਰੀ।
ਹਾਂ, ਮੈਂ ਤਾਂ ਫੋਨ ਰੱਖ ਹੀ ਭੁੱਲ ਗਈ।
ਤੇ ਮਿਲਦੇ ਆ ਹੁਣ ਫਿਰ ਦਬਾ ਕੇ ਕੁੜੀ ਨੂੰ ਕੀ ਕੀ ਸਾਰਾ ਕੁਛ।
ਸੂਟ ਸੂਟ ਹੈ ਲੈਣਾ ਨੇ, ਹੋਰ ਕੀ ਲੈਣਾ?
ਚਲੋ ਮਿਲਦੇ ਆ। ਉਹ ਆ ਗਏ ਆਪਣੇ ਦੋ ਬੰਦੇ, ਉਹ ਆਉਂਦੇ ਨੇ, ਇਹ ਉਰੇ ਆਉਣਗੇ। ਉਹ ਆ ਗਏ, ਇਹ ਆ ਗਏ, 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 ਆ ਗਏ। Cinematic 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 cinematic. ਉਹ ਲੰਘੇ।
ਗਾਹੀ ਲੈ ਚੱਲੋ।
ਲਓ ਵੀ ਪਹੁੰਚ ਗਏ ਆਪਾਂ ਖੰਨੇ। ਅੱਜ ਦਾ ਕੰਮ ਠੰਡਾ ਜਿਹਾ ਹੀ ਲੱਗ ਰਿਹਾ। ਅੱਜ ਦਾ ਰੁਪਿੰਦਰ ਇਹ ਕੰਮ ਉਹ ਕਰੂਗੀ।
ਗਰਮਾ ਗਰਮ। ਉਹ ਕਹਿੰਦਾ ਸੀ ਮੇਰੀ ਪੱਕੀ ਸ਼ਾਪ ਆ, ਹੁਣ ਹੈ ਤਾਂ ਹੈ ਨਹੀਂ ਉਹਦੀ।
ਉਹ ਬਸ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਪੱਕੀ ਸ਼ੌਪ ਤਾਂ।
ਸਮਾਨ ਤਾਂ ਕਿੰਨਾ
ਖੰਨੇ ਦੀ ਸੇਲ ਦੇ ਵਿੱਚ
ਅਰਮਾਨਾਂ ਤੇ ਪਾਣੀ ਫੇਰ ਛੱਡਿਆ ਈ।
ਪਹਿਲਾਂ ਖਾਓ ਜੁੱਤੀਆਂ। ਸੇਲਾਂ ਹੈਗੀ ਆ ਪਰ ਇਕੱਠ ਘਟ ਗਿਆ ਨਾ। ਕਿੰਨੇ ਦੀ?
ਦੋ ਸੌ ਦੀ।
ਦੋ ਸੌ ਦੀ ਜੁੱਤੀਆਂ।
ਲੈ ਇਕੱਠ ਬਹੁਤ ਹੈ ਇੱਧਰ।
ਇੱਧਰ ਕੁੜਤੇ ਪਜਾਮੇ ਉਸ ਦਿਨ ਨਾਲ ਤਾਂ ਘੱਟ ਆ। ਕੁੜਤੇ ਪਜਾਮੇ, ਚੁੰਨੀਆਂ,
ਇੰਨੀਆਂ ਭਾਈ।
ਤੌਲੀਏ ਪੰਜ ਸੌ ਦੇ ਚਾਰ,
ਤੌਲੇ ਕਿੰਨੇ ਕਹਿੰਦਾ ਬਾਈ?
ਪੰਜ ਸੌ ਦੇ ਚਾਰ।
ਚਾਰ।
ਕੁੜਤੇ ਪਜਾਮੇ ਇੱਧਰ, ਤੌਲੀਏ,
ਸੂਟ ਨੇ ਕੀ ਡਰੈਸ?
ਚੁੰਨੀਆਂ ਆ ਗਈ ਨੇ।
ਡਰੈਸ।
ਮੈਂ ਤਾਂ ਚੁੰਨੀਆਂ ਹੀ ਕਹਤਾ ਤੀ। ਡਰੈਸਾਂ, ਰੂਪ ਸਾੜੀ ਕੇਂਦਰ, ਇਹਨਾਂ ਦੇ ਇਕੱਠ ਹੁੰਦਾ ਹੀ ਹੁੰਦਾ। ਇਹਨਾਂ ਦੇ ਆਹੀ ਕੱਪੜੇ ਕੁੱਪੜੇ ਹੁੰਦੇ ਨੇ, ਕੱਪੜੇ ਕੁੱਪੜੇ ਹੁੰਦੇ ਨੇ।
ਹੂੰ। ਸਾਰੇ ਬੱਚਿਆਂ ਦੇ ਕੱਪੜੇ।
ਏਵਨ ਪਗੜੀ ਹਾਊਸ।
ਅੱਗੇ ਜਾਣਾ ਆਪਾਂ, ਕੀ ਲੈਣਾ?
ਆਪਾਂ ਆਪਾਂ ਕੁਛ ਨਹੀਂ ਲੈਣਾ, YouTube ਤੋਂ ਵਿਊ ਲੈਣੇ ਨੇ।
ਹੂੰ
ਇੱਧਰ ਜੁੱਤੀਆਂ, ਗੋਲਡ ਗੋਲਡ ਦੀ ਸੇਲ, ਸੂਟ ਆ ਵੀ, ਡਰੈਸਾਂ, ਜੁੱਤੀਆਂ। ਹੋਰ ਕਹਿਵਾਂ? ਇੱਧਰ ਜੁੱਤੀਆਂ। ਅੱਜ ਜ਼ਿਆਦਾ ਜੁੱਤੀਆਂ ਹੀ ਕਾਹਤੇ ਦਿਖੀ ਜਾਂਦੀਆਂ ਨੇ ਮੈਨੂੰ? ਹਜੇ ਤੱਕ ਅੱਗੇ ਨੇ ਜੁੱਤੀ ਲੈਣੀ ਆ ਤਾਂ ਦਿਖੀ ਜਾਂਦੀਆਂ ਨੇ। ਇੱਕ ਬੰਦਾ ਪਹਿਲਾਂ ਲਿਆਇਆ ਕੁਛ ਸਮਾਨ ਤੇ ਫੇਰ ਹੁਣ ਲੱਗਿਆ ਹੋਇਆ।
ਮੇਲਾ ਲੁੱਟ ਲਿਆ ਉਹਨਾਂ ਦਾ ਭਾਈ।
ਮੈਂ ਤਾਂ ਗਈ ਸੀਗੀ, ਮੈਂ ਤਾਂ ਘਬਰਾਹਟ ਹੁੰਦੀ ਆ।
ਆ ਜਾ ਗੱਗੀ, ਦਿਖਾ ਤਾਂ ਦੇ ਇੱਧਰ, ਦਿਖਾ ਤਾਂ ਦੇ।
ਇੱਧਰ ਘਬਰਾਹਟ ਹੋਣ ਲੱਗ ਗਈ। ਸੱਚੀ ਮੈਨੂੰ ਤਾਂ ਘਬਰਾਹਟ ਹੁੰਦੀ ਆ।
ਹੋਰ ਕੀ, ਮੈਂ ਉਦੋਂ ਪਹਿਲਾਂ ਮੈਂ ਕਿਹਾ ਮੇਰੇ ਪਰਸ ਨੂੰ ਨਾ ਕੋਈ ਲੈ ਜਾਵੇ।
ਲਓ ਭਾਈ, ਲੁੱਟ ਲਿਆ ਗੱਗੀ ਨੇ ਮੇਲਾ ਭਾਈ ਸੇਲ ਚ ਖੰਨੇ ਦੀ ਚ।
ਟੁੱਟਿਆ ਹੋਇਆ ਸੌ ਦੀ ਡਿਮਾਂਡ ਕੀਤੀ ਗਈ ਆ ਚੋਬਰ ਵੱਲੋਂ। ਟੁੱਟਿਆ ਸੌ ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਚੱਲੀਏ ਅੱਗੇ ਨੂੰ, ਅੱਗੇ ਨੂੰ ਚੱਲੇ। ਕੀ ਹੋ ਗਿਆ? ਅੱਗੇ ਨੂੰ ਚੱਲੇ।
ਇੱਧਰ ਵੀ ਜੁੱਤੀ ਆ ਭਾਈ, ਲੋਰਾਂ ਲੂਰਾਂ।
ਰਾਮਾ ਕਲੌਥ ਹਾਊਸ।
ਚੱਲ ਅੱਗੇ ਫਿਰ।
ਇੱਧਰ ਵੀ ਸੂਟ ਪੰਜ ਪੰਜ ਸੌ। ਲੈ ਜਾਓ ਆ ਕੇ ਭਾਈ ਭੈਣਾਂ ਦੀ ਆਪਣੀ ਹੱਟੀ, ਪੰਜ ਸੌ। ਇੱਧਰ ਜੁੱਤੀਆਂ, ਲੋਅਰ ਬਨੈਣ ਜਰਾਬ। ਇੱਧਰ ਬੰਦਿਆਂ ਨੂੰ ਸੂਟ ਪਸੰਦ ਆ ਗਿਆ ਜੀ ਮੈਨੂੰ ਲੱਗਦਾ। ਪਸੰਦ ਆ ਗਿਆ ਦੀ, ਪਸੰਦ ਆ ਗਿਆ ਦੀ।
ਉਹ ਲੰਘ ਗਈ, ਸਿੱਧੀ ਤੁਰੀ ਜਾਂਦੀ ਆ।
ਉਹ ਇੰਜਨ ਆਇਲ ਵਧੀਆ ਪਾਇਆ ਹੋਇਆ ਉਹ ਚ।
ਥੋੜਾ ਟਾਈਮ ਆ।
ਮੇਲਾ ਲੁੱਟ ਲਓ ਅੱਜ ਖੰਨੇ ਦਾ।
ਬਸ ਹੁਣ ਤਾਂ ਲਾਸਟ ਆ। ਇੱਥੇ ਲੈਣਾ ਕੁਛ? ਚਲੋ ਵੀ ਕ੍ਰੌਕਸ ਲੈ ਕੇ ਦੇ ਦਈਏ ਕੁੜੀ ਨੂੰ, ਕੱਦੀ ਮੰਗਦੀ ਆ ਇਹ
ਤੁਹਾਨੂੰ ਅੱਗੇ ਦਿਖਾਉਣੇ ਆ ਹੋਰ।
ਕ੍ਰੌਕਸ ਵੀ। ਕੁੜੀ ਨੂੰ ਕਰੈਕਸ ਕ੍ਰੌਕਸ ਕ੍ਰੌਕਸ ਨਹੀਂ ਮਿਲ ਰਹੇ ਕੁੜੀ ਨੂੰ। ਖੰਨੇ ਦੀ ਮਹਾ ਸੇਲ। ਅੱਜ ਇੱਧਰਲੇ ਮੈਡੀਕਲ ਬੰਦ ਨੇ ਨਾ, ਨਹੀਂ ਇਹਨੂੰ ਇੱਧਰੋਂ ਦਵਾਈ ਦਵਾ ਦੇਣੀ ਸੀ।
ਆਹ ਲੱਗੇ ਜੀ ਸੂਟ ਸਾਰੇ
ਸੂਟ, ਟੀ ਸ਼ਰਟਾਂ, ਖਾਣ ਪੀਣ ਦਾ ਸਮਾਨ ਵੀ ਲੈ ਸਕਦੇ ਜਿਹਨੂੰ ਭੁੱਖ ਲੱਗੀ ਆ ਸੇਲ ਚ ਆ ਕੇ। ਇੱਧਰ ਲਹਿੰਗੇ, ਸੂਟ, ਨੌ ਪਾਲਸਾ, ਲਿਪਸਟਿਕ, ਤੌਲੀਏ। ਅੱਜ ਥੋੜਾ ਇਕੱਠ ਠੀਕ ਠੀਕ ਆ, ਮਤਲਬ ਕਿਤੇ ਕਿਤੇ ਤਾਂ ਜ਼ਿਆਦਾ ਆ ਜਾਂਦਾ। ਸ਼ਰਟਾਂ ਕੀ ਰੇਟ ਆ ਬਾਈ?
ਦੋ ਸੌ ਦੀ
ਦੋ ਸੌ ਦੀ ਸ਼ਰਟ ਸਿਰਫ। ਫੜ ਜਾ, ਕੰਮ ਲਈ ਲੈ ਲਈਏ। ਜੁਰਾਬਾ, ਲੋਰਾ, ਟੀ ਸ਼ਰਟਾਂ, ਲਹਿੰਗੇ। ਕਿੰਨੇ ਵੀਰੇ?
ਢਾਈ ਤਿੰਨ ਸੌ।
ਢਾਈ ਸੌ, ਤਿੰਨ ਸੌ।
ਹੂੰ ਲਓ ਵੀ ਇਦੋਂ ਅੱਗੇ ਆ ਗਏ ਆ ਬੱਚੇ ਵਾਲੇ ਆ ਗਏ ਇੱਧਰ ਨਾ। ਆ ਵੀ ਇੱਧਰ ਬੱਚੇ ਵਾਲੇ, ਆ ਵੀ ਦੇਖੋ ਇੱਧਰ ਬੱਚੇ ਵਾਲੇ। ਲਓ ਵੀ ਆ ਟੀ ਸ਼ਰਟ ਇੱਧਰ ਦੇਖੋ, ਆ ਟੀ ਸ਼ਰਟਾਂ, ਆ ਵੀ ਟੀ ਸ਼ਰਟ ਇੱਧਰ। ਲਓ ਵੀ, ਲਓ ਵੀ ਟੀ ਸ਼ਰਟਾਂ, ਆ ਲੋਰਾਂ ਦੋ ਸੌ ਭਾਈ, ਦੋ ਸੌ ਭਾਈ, ਕਹਿੰਦਾ ਦੋ ਸੌ। ਚੱਕੋ, ਕੱਪੜਾ ਵੀ ਪੂਰਾ ਵਧੀਆ, ਦੋ ਸੌ ਭਾਈ। ਬਾਕੀ ਆਹ ਦੇਖੋ ਇੱਧਰ, ਬਾਕੀ ਬੰਦੇ ਆਪਣੇ ਅੱਗੇ ਜਾਂਦੇ ਆ। ਆਹ ਤੌਲੀਆ ਬਾਈ ਕੋ। ਬਾਈ ਕਿੰਨੇ ਦਾ ਤੌਲੀਆ? ਕਿੰਨੇ ਦਾ?
ਲੈ ਜਾ ਵੀਰੇ, ਡੇਢ ਸੌ ਦੋ ਨੇ।
ਡੇਢ ਸੌ ਦੇ ਦੋ ਭਾਈ। ਬਾਈ ਕੋ ਆ ਜਿਓ। ਚੱਕੋ ਇੱਧਰ ਤੇ ਇਕੱਠ ਦੇਖੋ ਇੱਧਰ ਸੇਲ 'ਚ ਕਿੰਨਾ ਇਕੱਠ ਆ, ਇਕੱਠ ਬਹੁਤ ਆ। ਆਹ ਦੇਖੋ ਇੱਧਰ, ਲੈ ਭਾਈ ਸਾਢੇ ਤਿੰਨ ਸਾਢੇ ਤਿੰਨ ਸੌ ਬਾਈ ਨੇ ਕਰਤਾ, ਚੱਕੋ। ਆਹ ਚੱਕੋ ਬਈ ਇੱਧਰ ਢਾਈ ਸੌ। ਆਹ ਚੱਕੋ ਇੱਧਰ, ਲਓ ਬਾਈ ਸੌ ਚ ਦੋ ਬਾਈ, ਸੌ ਦੇ ਦੋ ਭਾਈ।
ਯਾਰ ਕਾਟਨ ਦਾ ਫਰਾਕ ਸੂਟ ਲੈਣਾ ਇੱਕ, ਉਰੇ ਇੱਕ ਦੁਕਾਨ
ਆ ਜੇ
ਤੇ ਹੁਣ ਚੱਲਦੇ ਆਪਾਂ ਅੱਗੇ। ਤੇ ਇੱਧਰ ਜੁੱਤੀਆਂ, ਸਾਹਮਣੇ ਵੀ ਜੁੱਤੀਆਂ ਇੱਧਰ, ਇੱਧਰ ਵੀ ਸਾਰੀ ਸੇਲ, ਇੱਧਰ ਵੀ, ਇੱਧਰ ਜੁੱਤੀਆਂ ਬਾਈ ਦੇਖੋ।
ਟਿਮਕਾ
ਤੇ ਹੁਣ ਆਪਾਂ ਚੱਲੇ ਅੱਗੇ। ਲਓ ਵੀ ਆਹ ਦੇਖੋ ਇੱਧਰ ਜੁੱਤੀਆਂ, ਆਹ ਸੂਟ। ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਇੱਧਰ ਜੁੱਤੀਆਂ ਭਾਈ, ਆਹ ਚੱਕੋ ਸੂਟ। ਲਓ ਵੀ।
ਰੋਡ ਵੱਲ ਨੂੰ ਤਾਂ ਆਪਾਂ ਜਾਣਾ ਹੀ ਸੀ। ਖਾਲੀ ਹੋ ਕਹਿੰਦੇ ਰਹਿ ਗਿਆ ਉੱਥੇ। ਲੈ ਵੀ ਹੁਣ ਚਲੋ ਆਪਣੀ ਆਪਣੀ ਗੱਡੀਆਂ ਤੇ ਰੱਖੋ ਸਮਾਨ।
ਉਰੇ ਲੈ ਕੇ ਆਈਏ, ਉਰੇ ਨਾਲ ਲੈ ਆਉਂਦੇ ਆ, ਕੋਈ ਨਹੀਂ ਲੋਡ ਕਰਦੇ ਉਹਦੇ ਡਿੱਗੀ ਖੋਲਦੇ ਆ ਉਰੇ ਲਿਆ ਕੇ।
ਕੀ ਡਿੱਗੀ ਖੋਲ ਕੇ ਹੁਣ ਪਾਲੀ ਰੋਡ ਤੇ ਤਾਂ ਗਿਆ ਸੀ, ਲੈ ਆਉਂਦਾ।